ਸੰਗਤ ਜੀ, ਸਰਵਣ ਕਰ ਰਹੇ ਹਾਂ ਸਾਖੀ ਟੁੱਟੀ ਗੰਢੀ। ਸ਼੍ਰੀ ਅਨੰਦਪੁਰ ਦਾ ਜੰਗ ਲੱਗੇ ਨੂੰ ਤਿੰਨ ਸਾਲ ਹੋ ਗਏ ਸੀ। ਵੈਰੀਆਂ ਨੇ ਘੇਰਾ ਪਾਇਆ ਹੋਇਆ ਸੀ। ਉਹ ਰਸਦ ਪਾਣੀ ਅੰਦਰ ਨਹੀਂ ਸੀ ਜਾਣ ਦਿੰਦੇ। Guru Gobind Singh Ji ਦੇ ਬਹੁਤ ਸਾਰੇ ਸਿੱਖ ਧਰਮ ਦੇ ਵੈਰੀਆਂ ਦੇ ਨਾਲ ਲੜਦੇ ਲੜਦੇ ਸ਼ਹੀਦ ਹੋ ਚੁੱਕੇ ਸਨ। ਬਾਕੀ ਭੁੱਖ ਅਤੇ ਥਕੇਵੇਂ ਦੇ ਕਰਕੇ ਕਮਜ਼ੋਰ ਹੋ ਗਏ ਸੀ। ਉਧਰੋਂ ਵੈਰੀਆਂ ਨੂੰ ਜਿੱਤ ਦੀ ਆਸ ਨਾ ਰਹੀ। ਉਹਨਾਂ ਨੇ ਕਿਹਾ ਕਿ guru ਜੀ ਅਤੇ ਉਹਨਾਂ ਦੇ ਸਿੱਖ ਕਿਲ੍ਹਾ ਛੱਡ ਜਾਣ ਤਾਂ ਅਸੀਂ ਉਹਨਾਂ ਨੂੰ ਕੁਝ ਨਹੀਂ ਆਖਾਂਗੇ, ਸਾਡੀ ਲਾਜ ਰਹਿ ਜਾਊਗੀ, ਉਹਨਾਂ ਦੀਆਂ ਜਾਨਾਂ ਬਚ ਜਾਣਗੀਆਂ। guru ਜੀ ਨੂੰ ਵੈਰੀਆਂ ਦੀਆਂ ਕਸਮਾਂ ਦੇ ਉੱਤੇ ਰਤੀ ਜਿੰਨਾ ਐਤਬਾਰ ਨਹੀਂ ਸੀ। ਉਹ ਕਿਲ੍ਹਾ ਖਾਲੀ ਨਹੀਂ ਸੀ ਕਰਨਾ ਚਾਹੁੰਦੇ, ਪਰ ਕੁਝ ਸਿੰਘਾਂ ਨੇ ਹੱਠ ਕੀਤਾ ਕਿ ਅਸੀਂ ਜ਼ਰੂਰ ਚਲੇ ਜਾਣਾ ਹੈ। ਤਾਂ guru ਜੀ ਨੇ ਕਿਹਾ, ਚੰਗਾ, ਜਿਨ੍ਹਾਂ ਨੇ ਜਾਣਾ ਹੈ ਉਹ ਸਾਨੂੰ ਲਿਖ ਕੇ ਦੇ ਜਾਣ ਕਿ ਨਾ ਅਸੀਂ ਤੁਹਾਡੇ ਸਿੱਖ ਅਤੇ ਨਾ ਤੁਸੀਂ ਸਾਡੇ guru. ਬਹੁਤ ਸਾਰੇ ਸਿੱਖ ਇਸ ਤਰ੍ਹਾਂ ਬੇਦਾਵਾ ਲਿਖ ਕੇ ਘਰੋਂ ਘਰੀ ਚਲੇ ਗਏ। ਇਹਨਾਂ ਦੇ ਵਿੱਚੋਂ ਮਾਝਾ, ਮਾਲਵਾ, ਦੁਆਬਾ ਆਦਿ ਸਭ ਇਲਾਕਿਆਂ ਦੇ ਸਿੱਖ ਸਨ। ਬੇਦਾਵਾ ਲਿਖਣ ਵਾਲਿਆਂ ਦੇ ਵਿੱਚੋਂ ਕੁਝ ਮਾਝੇ ਦੇ ਸਿੱਖ ਵੀ ਸਨ। ਜਦੋਂ ਉਹ ਘਰੇ ਪਹੁੰਚੀ ਤਾਂ ਘਰ ਵਾਲਿਆਂ ਨੇ ਉਹਨਾਂ ਨੂੰ ਮੂੰਹ ਨਾ ਲਾਇਆ, ਸਗੋਂ ਉਹਨਾਂ ਨੂੰ ਲਾਹਨਤਾਂ ਪਾਈਆਂ। ਉਹਨਾਂ ਨੂੰ ਬੜੀ ਸ਼ਰਮ ਆਈ ਅਤੇ ਬੜਾ ਪਛਤਾਵਾ ਲੱਗਿਆ। ਉਹ ਫਿਰ guru ਜੀ ਦੇ ਪਾਸ ਜਾਣ ਤੇ ਉਹਨਾਂ ਦੀ ਖਾਤਰ ਸ਼ਹੀਦ ਹੋਣ ਨੂੰ ਤਿਆਰ ਹੋ ਗਏ। ਉਹ ਜੱਥਾ ਬਣਾ ਕੇ ਤੁਰ ਪਏ। ਉਹਨਾਂ ਦੇ ਮੂਹਰੇ ਝਬਾਲ ਦੇ ਢਿੱਲੋਂ ਘਰਾਣੇ ਦੀ ਸੁਆਣੀ ਮਾਈ ਭਾਗੋ ਅਤੇ ਸੁਰ ਸਿੰਘ ਦੇ ਢਿੱਲੋਂ ਜੱਟ ਭਾਈ ਮਹਾਂ ਸਿੰਘ ਜੀ ਸਨ। ਇਹ ਭਾਈ ਸਾਹਿਬ ਰਠੌਲਾਂ ਦੇ ਦੋਹਤਰੇ ਸਨ। ਇਹ ਜਥਾ guru ਜੀ ਦੀ ਭਾਲ 'ਚ ਮਾਲਵੇ ਪਹੁੰਚਾ। ਦਿਨ ਰਾਤ ਪੈਂਡਾ ਕਰਕੇ ਉਹ ਖਿਦਰਾਣੇ ਦੀ ਢਾਬ ਦੇ ਪਾਸ ਪਹੁੰਚੇ। guru ਜੀ ਉੱਥੋਂ ਥੋੜ੍ਹੀ ਦੂਰ ਟਿੱਬੀ ਦੇ ਉੱਪਰ ਟਿਕੇ ਹੋਏ ਸੀ। ਪਿੱਛੋਂ sirhind ਦਾ ਨਵਾਬ ਵਜ਼ੀਰ ਖਾਂ ਫੌਜ ਲੈ ਕੇ ਢਾਬ ਦੇ ਨੇੜੇ ਪੁੱਜ ਗਿਆ। ਮਝੈਲਾਂ ਦੇ ਜਥੇ ਨੇ ਢਾਬ ਤੇ ਚੜ੍ਹਦੇ ਪਾਸੇ ਮੋਰਚਾ ਲਾ ਲਿਆ। ਨਵਾਬ ਨੇ ਇਸ ਪਾਸਿਓਂ ਆਉਣਾ ਸੀ। ਉਹਨਾਂ ਨੇ ਝਾੜੀਆਂ ਦੇ ਉੱਤੇ ਚਾਦਰਾਂ ਤਾਣ ਦਿੱਤੀਆਂ ਤਾਂ ਜੋ ਵੈਰੀ ਸਮਝਣ ਕਿ ਖਾਲਸੇ ਦਾ ਤੰਬੂ ਲੱਗੇ ਹੋਏ ਹਨ। ਸ਼ਾਹੀ ਫੌਜ ਆ ਪਹੁੰਚੀ। guru ਜੀ ਦੇ ਸਿੱਖ ਬੜੀ ਦਲੇਰੀ ਤੇ ਬਹਾਦਰੀ ਨਾਲ ਲੜੇ। ਉਹਨਾਂ ਨੇ ਵੈਰੀਆਂ ਦੇ ਚੰਗੇ ਆਹੂ ਲਾਹੇ। guru ਜੀ ਵੀ ਟਿੱਬੀ ਤੇ ਬੈਠੇ ਤੀਰਾਂ ਦੀ ਵਰਖਾ ਕਰਦੇ ਅਤੇ ਵੈਰੀਆਂ ਨੂੰ ਵਿੰਨਦੇ ਰਹੇ। ਵੈਰੀਆਂ ਦੇ ਪੈਰ ਉਖੜ ਗਏ। ਉਹ ਮੈਦਾਨ ਛੱਡ ਕੇ ਹਰਨ ਹੋ ਗਏ। ਮੈਦਾਨ ਖਾਲਸੇ ਦੇ ਹੱਥ ਵਿੱਚ ਰਿਹਾ। guru ਕਲਗੀਧਰ ਜੀ ਹੁਣ ਲੜਾਈ ਦੇ ਮੈਦਾਨ ਦਾ ਗੇੜਾ ਲਾਉਣ ਲੱਗੇ। ਉਹ ਸ਼ਹੀਦ ਹੋਏ ਹਰੇਕ ਸਿੱਖ ਦਾ ਸਿਰ ਗੋਦੀ ਵਿੱਚ ਰੱਖਦੇ ਅਤੇ ਪੂੰਝਦੇ ਸਨ। ਉਹ ਹਰੇਕ ਦੇ ਨਾਲ ਪਿਆਰ ਕਰਦੇ ਅਤੇ ਹਰੇਕ ਨੂੰ ਵਰ ਦਿੰਦੇ ਸਨ। ਇਸ ਤਰ੍ਹਾਂ ਕਰਦੇ ਕਰਦੇ ਉਹ ਉਸ ਥਾਂ ਪਹੁੰਚੇ ਜਿੱਥੇ ਭਾਈ ਮਹਾਂ ਸਿੰਘ ਜੀ ਪਏ ਸਨ। guru ਜੀ ਨੇ ਭਾਈ ਸਾਹਿਬ ਦਾ ਸਿਰ ਗੋਦੀ ਵਿੱਚ ਰੱਖ ਲਿਆ ਤੇ ਮੂੰਹ ਪੂੰਝਿਆ। ਭਾਈ ਸਾਹਿਬ ਸਹਿਕ ਰਹੇ ਸਨ। ਕੁਝ ਚਿਰ ਮਗਰੋਂ ਭਾਈ ਸਾਹਿਬ ਨੇ ਅੱਖਾਂ ਖੋਲ੍ਹੀਆਂ। ਆਪਣਾ ਸੀਸ ਸ਼੍ਰੀ ਦਸ਼ਮੇਸ਼ ਜੀ ਦੀ ਗੋਦੀ ਵਿੱਚ ਧਰਿਆ ਦੇਖ ਕੇ ਉਹਨਾਂ ਦਾ ਲੂੰ ਲੂੰ ਆਨੰਦ ਦੇ ਨਾਲ ਭਰ ਗਿਆ। guru ਜੀ ਨੇ ਉਹਨਾਂ ਨੂੰ ਕਿਹਾ, ਮੰਗੋ, ਕੀ ਮੰਗਦੇ ਹੋ? ਭਾਈ ਮਹਾਂ ਸਿੰਘ ਜੀ ਨੇ ਕਿਹਾ, ਜਦੋਂ ਮੇਰਾ ਨਿਕੰਮਾ ਸਿਰ ਆਪ ਦੀ ਗੋਦ ਦੇ ਵਿੱਚ ਟਿਕ ਗਿਆ ਤਾਂ ਮੈਨੂੰ ਸਭ ਕੁਝ ਮਿਲ ਗਿਆ, ਮੇਰੀਆਂ ਸਭ ਮੁਰਾਦਾਂ ਪੂਰੀਆਂ ਹੋ ਗਈਆਂ। guru ਜੀ ਨੇ ਫਿਰ ਕਿਹਾ, ਤੂੰ ਵੀ ਜੇ ਕੋਈ ਇੱਛਾ ਹੈ ਤਾਂ ਦੱਸੋ। ਤਾਂ ਭਾਈ ਸਾਹਿਬ ਨੇ ਕਿਹਾ, ਚੰਗਾ ਜੀ, ਜੇ ਦਿਆਲ ਹੋਏ ਤਾਂ ਉਹ ਬੇਦਾਵਾ ਪਾੜ ਦਿਓ ਜਿਹੜਾ ਮੈਂ ਤੇ ਮੇਰੇ ਜਿਹੇ ਹੋਰ ਵੀਰ ਲਿਖ ਕੇ ਦੇ ਕੇ ਗਏ ਸੀ।
ਮਿਹਰ ਕਰੋ, ਭੁੱਲਿਆਂ ਨੂੰ ਬਖਸ਼ੋ ਅਤੇ ਟੁੱਟੀ ਗੰਢੋ। guru ਜੀ ਕਹਿਣ ਲੱਗੇ, ਧੰਨ sikhi, ਧੰਨ sikhi. ਹਾਂ, sikh ਆਪਣਾ ਨਹੀਂ ਸਗੋਂ ਸਭ ਦਾ ਭਲਾ ਚਾਹੁੰਦੇ ਹਨ। ਉਹਨਾਂ ਨੇ ਕਮਰ ਕਸੇ ਦੇ ਵਿੱਚੋਂ ਬੇਦਾਵੇ ਵਾਲਾ ਕਾਗਜ਼ ਕੱਢਿਆ ਅਤੇ ਪੁਰਜਾ ਪੁਰਜਾ ਕਰਕੇ ਸੁੱਟ ਦਿੱਤਾ। ਇਹ ਵੇਖ ਕੇ ਭਾਈ ਮਹਾਂ ਸਿੰਘ ਜੀ ਦੇ ਹਿਰਦੇ ਨੂੰ ਠੰਡ ਪੈ ਗਈ। ਉਹਨਾਂ ਨੇ ਲੰਮਾ ਸਾਰਾ ਸੁੱਖ ਦਾ ਸਾਹ ਲਿਆ ਅਤੇ ਸੱਚਖੰਡ ਜਾ ਪਹੁੰਚੇ। ਉਸ ਤੋਂ ਮਗਰੋਂ guru ਜੀ ਉਸ ਥਾਂ ਪਹੁੰਚੇ ਜਿੱਥੇ ਮਾਈ ਭਾਗੋ ਜੀ ਫੱਟੜ ਹੋਏ ਪਏ ਸੀ। guru ਜੀ ਨੇ ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ। ਫਿਰ ਉਹਨਾਂ ਨੂੰ ਮਾਈ ਭਾਗੋ ਨੂੰ ਭਾਈ ਮਹਾਂ ਸਿੰਘ ਜੀ ਦੀ ਟੁੱਟੀ ਗੰਢਣ ਦਾ ਹਾਲ ਦੱਸਿਆ। ਮਾਈ ਜੀ ਦਾ ਲੂੰ ਲੂੰ ਖਿੜ ਗਿਆ। ਉਹ ਕਹਿਣ ਲੱਗੇ, ਸ਼ੁਕਰ ਹੈ ਕਿ guru ਦੇ ਨਾਲੋਂ ਟੁੱਟ ਕੇ ਚਲੇ ਗਏ, ਫਿਰ ਨਾਨਕ ਦੇ ਨਾਲ ਗੰਢੇ ਗਏ। ਮੁਜੱਲਾ ਨੇ sikhi ਬਚਾ ਲਈ ਹੈ। ਮਾਈ ਭਾਗੋ ਜੀ ਅਖੀਰ ਦਮ ਤੱਕ guru ਜੀ ਦੀ ਹਜ਼ੂਰੀ ਦੇ ਵਿੱਚ ਰਹੇ। ਇਸ ਜੰਗ ਦੇ ਵਿੱਚ ਸ਼ਹੀਦ ਹੋਣ ਵਾਲਿਆਂ ਨੂੰ guru ਜੀ ਨੇ ਮੁਕਤੇ ਕਹਿ ਕੇ ਨਿਵਾਜਿਆ। ਇਸ ਜਗ੍ਹਾ ਦਾ ਨਾਮ ਉਹਨਾਂ ਨੇ ਮੁਕਤਸਰ ਰੱਖਿਆ। ਉੱਥੇ ਇਹ ਇੱਕ ਸੋਹਣਾ ਗੁਰਦੁਆਰਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।